ਪਰ ਇਹਦੇ ਨਾਲ ਹੀ ਤੁਸੀਂ ਮੇਬੀ ਹਰਪ੍ਰੀਤ ਭਾਜੀ ਹੁਣੀ ਕੁਐਸਚਨ ਦਾ ਆਨਸਰ ਬੈਟਰ ਕਰ ਦੇਣਗੇ ਵੀ ਜਿਹੜੇ ਬੰਦੇ ਅੱਜ ਸਵੇਰੇ ਉੱਠੇ ਆ, ਉਹਨਾਂ ਨੇ ਆਪਣਾ ਪੋਰਟਫੋਲੀਓ ਦੇਖਿਆ ਤੇ ਬਾਅਦ ਚ ਮੈਨੂੰ ਲੱਗਦਾ ਸਵੇਰ ਦਾ ਫੋਨ ਬੰਦ ਹੀ ਰੱਖਿਆ ਹੋਇਆ ਉਹਨਾਂ ਦਾ। <laughs> ਉਹਨਾਂ ਲਈ ਤੁਹਾਨੂੰ ਕੀ ਸਲਾਹ ਆ ਵੀ ਕਹਿੰਦੇ ਵੀ ਯਾਰ ਇਹ ਨਹੀਂ ਦੇਖਣਾ ਹੈਗਾ, ਇਹਨੂੰ ਬੰਦ ਹੀ ਰੱਖੋ।
<laughs>
ਮੈਂ ਵੀ ਅਸਲ 'ਚ ਉਹਨਾਂ ਚੋਂ ਇੱਕ ਹੀ ਆ, ਮੈਂ ਵੀ ਬਸ ਆਪਦਾ ਐਪਸ ਊਪਸ ਬੰਦ ਕਰਕੇ ਰੱਖਿਆ ਹੋਈਆਂ, ਮੈਂ ਕਿਹਾ ਨਹੀਂ।
ਨਹੀਂ ਭਾਜੀ, ਮੈਂ ਇੱਕ ਗੱਲ ਕਹੂੰਗਾ ਪਹਿਲਾਂ ਮੈਂ ਹਰਪ੍ਰੀਤ ਦੇ ਆਨਸਰ ਤੋਂ, ਜਿਹੜੇ ਬੰਦਿਆਂ ਨੇ ਨਾ ਆਪਣਾ ਫੋਨ ਬੰਦ ਕਰਕੇ ਰੱਖਿਆ, ਜਿਹੜਾ ਪੋਰਟਫੋਲੀਓ ਨਹੀਂ ਦੇਖ ਰਹੇ, ਉਹ ਇਨਵੈਸਟਰ ਨਹੀਂ, ਉਹ ਸਪੈਕੂਲੇਟਰਸ ਆ।
ਜੀ। ਸੋ ਇਦਾਂ ਨਾ ਕਹੋ ਭਾਜੀ, ਮੇਰਾ ਵੀ ਦਿਲ ਜਿਹਾ ਟੁੱਟਦਾ, ਪਰ ਮੈਂ ਤਾਂ ਚਲੋ ਮੇਰੀ ਕ੍ਰਿਪਟੋ ਵਾਲੀ ਚ ਮੈਂ ਦੇਖ ਰਿਹਾ ਸੀ, ਮੇਰਾ ਐਡਾ ਵੱਡਾ ਨਹੀਂ ਹੈਗਾ, ਪਰ ਰੈੱਡ ਜਿਹਾ ਫਿਰ ਦੇਖਣ ਨੂੰ ਜੀ ਨਹੀਂ ਨਾ ਕਰਦਾ ਹੈਗਾ।
ਮੇਰੇ ਤਾਂ ਹਰਪ੍ਰੀਤ ਦਾ ਨਾ ਖੂਨ ਵੱਧ ਜਾਂਦਾ ਜਦੋਂ ਮਾਰਕੀਟ ਥੱਲੇ ਡਿੱਗਦੀ ਆ।
ਜੀ ਭਾਜੀ ਤਾਂ ਅੱਜ ਵੈਸੇ ਵੀ ਲਾਲ ਹੋਏ ਬੈਠੇ ਆ, ਦੇਖਿਆ ਨਹੀਂ ਉਹ <laughs> ਅੱਜ ਨੂਰ ਅਲੱਗ ਹੀ ਲੱਗ ਰਿਹਾ ਉਹਨਾਂ ਦੇ ਚਿਹਰੇ ਦੇ ਉੱਤੇ।
ਹਾਂ।
ਜੀ ਭਾਜੀ, ਐਕਚੁਅਲੀ ਜਿਹੜਾ ਜਿੱਦਾਂ ਤੁਸੀਂ ਗੱਲ ਦੱਸੀ ਆ ਨਾ ਕਿ ਸੁਬਾਹ ਜਿਹਨੇ ਦੇਖਿਆ ਸੀਗਾ, ਤਾਂ ਸੁਬਾਹ ਜਿਹਨੇ ਫੋਨ 'ਚ ਦੇਖਿਆ ਸੀਗਾ ਤਾਂ ਉਹਨੇ ਠੰਡਾ ਸਾਹ ਲਿਆ ਸੀਗਾ ਕਿ ਮਾਰਕੀਟ ਪੋਜ਼ੀਟਿਵ 'ਚ ਆ, ਸਵੇਰੇ ਮਾਰਕੀਟ ਪੋਜ਼ੀਟਿਵ ਦੇ ਵਿੱਚ ਸੀਗੀ।
ਜੀ।
ਬਟ ਕੀ ਆ ਕਿ ਮਾਰਕੀਟ ਉਸ ਤੋਂ ਬਾਅਦ ਨੈਗੇਟਿਵ ਦੇ ਵਿੱਚ, ਜਿੱਦਾਂ ਤੁਸੀਂ ਕਹਿੰਦੇ ਹੋ ਕਿ ਜਦੋਂ ਫੋਨ ਦੇਖਦੇ ਆ ਤਾਂ ਉਹ ਨੈਗੇਟਿਵ ਦੇ ਵਿੱਚ ਮਾਰਕੀਟ ਦਿਸ ਰਹੀ ਆ।
ਜੀ।
ਸੋ ਅਸੀਂ ਕੀ ਕਰਦੇ ਹਾਂ ਭਾਜੀ, ਸਾਡੀ ਵੀ ਅਸੀਂ ਇਹ ਨਹੀਂ ਕਹਿੰਦੇ ਕਿ ਮੈਂ ਸਟਿਲ ਤੁਹਾਨੂੰ ਦੱਸਦਾ ਕਿ ਮਾਰਕੀਟ ਇੰਨੀ ਡਾਊਨ ਆਉਣ ਤੋਂ ਬਾਅਦ ਵੀ my portfolio is in green.
ਜੀ।
ਜੇ ਤੁਸੀਂ ਜਿਹੜੀ ਮਾਰਕੀਟ ਦੇ ਨਾਲ ਕੰਪੇਅਰ ਕਰੋਗੇ ਨਾ ਕਿ ਜਿਸ ਦਿਨ ਮੈਂ ਪਹਿਲੇ ਦਿਨ ਇਨਵੈਸਟ ਕੀਤਾ ਸੀਗਾ ਉਸ ਦਿਨ ਤੇ ਮਾਰਕੀਟ ਉਸ ਦਿਨ ਤੋਂ ਲੈ ਕੇ ਅੱਜ ਤੱਕ ਕਿੰਨੀ ਵਧੀ ਆ ਤੇ ਮੇਰਾ ਪੋਰਟਫੋਲੀਓ ਕਿੰਨਾ ਵਧਿਆ, ਤੇ ਆਲਮੋਸਟ 17-18% ਮੈਂ ਮਾਰਕੀਟ ਦੇ ਨਾਲੋਂ ਅਪ ਬੈਠਾ ਹੋਇਆ ਜੇ ਤੁਸੀਂ ਮਾਰਕੀਟ ਦੇ ਨਾਲ ਕੰਪੇਅਰ ਕਰੋਗੇ।
ਜੀ।
ਉਹਦਾ ਕਾਰਨ ਇਹੀ ਆ ਕਿ ਅਸੀਂ ਵਧੀਆ ਕੰਪਨੀਜ਼ ਦੇ ਵਿੱਚ ਅਸੀਂ ਆਪਦੇ ਪੋਰਟਫੋਲੀਓ ਨੂੰ ਡਾਈਵਰਸੀਫਾਈ ਕਰਿਆ। ਜੇ ਮਾਰਕੀਟ ਡਾਊਨ ਆਈ ਆ ਤਾਂ ਬੌਂਡਸ ਜਿਹੜੇ ਆ ਉਹ ਅਪਸਾਈਡ ਗਏ ਆ, ਗੋਲਡ ਅਪਸਾਈਡ ਗਿਆ, ਤਾਂ ਅਸੀਂ ਗੋਲਡ ਦੇ ਵਿੱਚ ਵੀ ਪੈਸਾ ਪਾਇਆ ਹੋਇਆ, ਅਸੀਂ ਬੌਂਡਸ ਦੇ ਵਿੱਚ ਵੀ ਪੈਸਾ ਪਾਇਆ ਹੋਇਆ।
ਜੀ। ਜੀ।
ਸਾਡਾ ਪੈਸਾ ਜਿਹੜਾ ਉਹ ਇੱਦਾਂ ਦੀਆਂ ਕੰਪਨੀਜ਼ ਦੇ ਵਿੱਚ ਗਿਆ ਕਿ ਜੇ ਮਾਰਕੀਟ, ਤੁਸੀਂ ਕਹਿੰਦੇ ਹੋ ਨਾ ਕਿ ਮਾਰਕੀਟ, ਜੇ ਪੀਟਰ ਲਿੰਚ ਵੀ ਇਹ ਗੱਲ ਕਹਿੰਦਾ, ਪੀਟਰ ਲਿੰਚ ਬਹੁਤ ਵਧੀਆ ਇਨਵੈਸਟਰ, ਉਹ ਕਹਿੰਦਾ ਵੀ ਜੇ ਇੱਕ ਸਾਲ ਛੱਡੋ ਵੀ 10 ਸਾਲ ਵੀ ਜੇ ਮਾਰਕੀਟ ਬੰਦ ਰਹਿ ਜਾਂਦੀ ਆ, ਤੁਸੀਂ ਇੱਦਾਂ ਦੀਆਂ ਕੰਪਨੀਜ਼ ਦੇ ਵਿੱਚ ਇਨਵੈਸਟ ਕਰੋ ਵੀ 10 ਸਾਲ ਮਾਰਕੀਟ ਬੰਦ ਰਹਿੰਦੀ ਆ ਤਾਂ ਵੀ ਤੁਹਾਨੂੰ ਕੋਈ ਫਿਕਰ ਨਾ ਹੋਵੇ। ਕਿਉਂ?
ਜੀ।
ਕਿਉਂਕਿ ਜਿਹੜੀਆਂ ਕੰਪਨੀਜ਼ ਵਧੀਆ ਕੰਪਨੀਜ਼ ਨੇ, ਹੁਣ ਕੋਸਕੋ ਦਾ ਭਾਜੀ ਹਰ ਘਰ ਦੇ ਵਿੱਚ ਮੈਂ ਕਹੂੰਗਾ ਵੀ ਆਲਮੋਸਟ ਹਰ ਘਰ ਦੇ ਵਿੱਚ ਆਪਣੇ ਕੋਲ ਕੋਸਕੋ ਦੀ ਮੈਂਬਰਸ਼ਿਪ ਹੈਗੀ ਆ। ਕੋਸਕੋ ਦਾ ਬਿਜ਼ਨਸ ਮਾਡਲ ਬਹੁਤ ਵਧੀਆ ਹੈ। ਤੁਸੀਂ ਜੇ ਕੋਸਕੋ ਦਾ ਸਟਾਕ ਲਿਆ, ਤੁਹਾਡਾ ਹਰੇਕ 5 ਸਾਲ ਤੋਂ ਪਹਿਲਾਂ ਤੁਹਾਡੇ ਪੈਸੇ ਡਬਲ ਹੋ ਰਹੇ ਨੇ।
ਜੀ।
ਸੋ ਵਧੀਆ ਸਟਾਕਸ ਦੇ ਵਿੱਚ ਜੇ ਤੁਸੀਂ ਕਰਿਆ ਹੋਇਆ, ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ। ਜਿਹਦੇ 'ਚ ਲਾਸ ਦਿਖ ਰਿਹਾ ਉਹ 'ਚ ਤੁਸੀਂ ਜ਼ਿਆਦਾ ਬਾਈ ਕਰ ਸਕਦੇ ਹੋ ਜੇ ਵਧੀਆ ਸਟਾਕਸ ਨੇ ਤਾਂ।
ਜੀ।